ਜੰਡਿਆਲਾ ਗੁਰੂ 'ਚੋਂ ਫਾਇਰਿੰਗ ਕਰਕੇ ਲੁੱਟੀ ਕਾਰ, ਪੁਲਿਸ ਨੇ ਪਿੱਛਾ ਕਰਕੇ ਬਿਆਸ ਨੇੜੇ ਕੀਤਾ ਕਾਬੂ, ਫੜੇ ਗਏ ਮੁਲਜ਼ਮ ਕੋਲੋਂ ਦੋ ਪਿਸਟਲ ਵੀ ਬਰਾਮਦ। ਜੰਡਿਆਲਾ ਗੁਰੂ ਵਿੱਚ ਇੱਕ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਫਰਾਰ ਹੋਣ ਵਾਲੇ ਕਥਿਤ ਮੁਲਜ਼ਮਾਂ ਦੇ ਫਰਾਰ ਹੋਣ ਤੋਂ ਬਾਅਦ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਸਾਹਮਣੇ ਆਇਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅੱਜ ਸਵੇਰੇ ਤੜਕਸਾਰ ਮੁਲਜ਼ਮਾਂ ਵੱਲੋਂ ਜੰਡਿਆਲਾ ਮਾਨਾਂਵਾਲਾ ਦੇ ਟੋਲ ਪਲਾਜ਼ਾ ਤੋਂ ਥੋੜ੍ਹਾ ਅੱਗੇ ਪਹਿਲਾਂ ਇੱਕ ਕਾਰ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਵਿਅਕਤੀਆਂ ਵੱਲੋਂ ਇੱਕ ਟਰੱਕ ਖੋਹਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਕਤ ਜਾਣਕਾਰੀ ਜਦ ਪੁਲਿਸ ਦੇ ਕੰਟਰੋਲ ਰੂਮ ਤੋਂ ਬਾਕੀ ਥਾਣਿਆਂ ਨੂੰ ਦਿੱਤੀ ਜਾਂਦੀ ਹੈ ਤਾਂ ਅੱਗੇ ਥਾਣਾ ਬਿਆਸ ਦੀ ਪੁਲਿਸ ਵੱਲੋਂ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਉਹਨਾਂ ਦਾ ਪਿੱਛਾ ਕੀਤਾ ਗਿਆ। ਇਸ ਦੌਰਾਨ ਬਾਬਾ ਬਕਾਲਾ ਸਾਹਿਬ ਮੋੜ ਨੇੜੇ ਤੇਜ਼ ਰਫ਼ਤਾਰ ਮੁਲਜ਼ਮ ਦੀ ਕਾਰ ਬੇਕਾਬੂ ਹੋ ਕੇ ਪਲਟ ਗਈ। ਫਿਲਹਾਲ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਬੋਲਣ ਤੋਂ ਇਨਕਾਰ ਕਰ ਰਹੇ ਹਨ, ਪਰ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪੁਲਿਸ ਨੇ ਇੱਕ ਕਥਿਤ ਮੁਲਜ਼ਮ ਨੂੰ ਕਾਬੂ ਕੀਤਾ ਹੈ, ਜਦਕਿ ਬਾਕੀ ਦਾ ਪੁਲਿਸ ਵੱਲੋਂ ਪਿੱਛਾ ਕੀਤਾ ਜਾ ਰਿਹਾ ਹੈ। ਇਸ ਦੀ ਪੁਖਤਾ ਜਾਣਕਾਰੀ ਹੈ ਕਿ ਕਥਿਤ ਮੁਲਜ਼ਮ ਪਾਸੋਂ ਪੁਲਿਸ ਨੂੰ ਦੋ ਪਿਸਟਲ ਵੀ ਬਰਾਮਦ ਹੋਏ ਹਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂ ਸਰ, ਕੀ ਘਟਨਾਕ੍ਰਮ ਹੈਗਾ ਜਿਹੜਾ ਉੱਥੇ ਵਾਪਰਿਆ?
ਦੇਖੋ, ਮੈਂ ਤੇ ਅਜੇ ਇਸ ਦੀ ਜਾਂਚ ਕਰ ਰਹੇ ਹਾਂ। ਗੱਡੀ ਸਨੈਚ ਹੋਈ ਸੀਗੀ ਜੰਡਿਆਲੇ ਤੋਂ, ਉਹਦਾ ਪਿੱਛਾ ਕਰਦੇ ਹੋਏ ਗੱਡੀ ਇਹਦੇ 'ਚ ਵੱਜ ਕੇ ਗੱਡੀ ਪਲਟ ਗਈ ਹੈ। ਬਾਕੀ ਅੰਡਰ ਇਨਵੈਸਟੀਗੇਸ਼ਨ ਹੈ, ਜੋ ਗੱਲ ਸਾਹਮਣੇ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ
ਗੱਡੀ ਪਲਟ ਗਈ ਸਰ, ਹੋਰ ਵੀ ਨੁਕਸਾਨ ਇੱਥੇ ਲੋਕਾਂ ਦਾ ਵੀ ਕੋਈ ਦੱਸਿਆ ਜਾ ਰਿਹਾ ਕਿ ਹੋਰ ਕੋਈ ਬਾਹਰ ਗੱਡੀ ਸੀ?
ਜਾਏਗੀ। ਵੇਖੋ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਹੋਏਗਾ ਉਹਦੇ ਸਾਹਮਣੇ ਆ ਜਾਏਗਾ।
ਸਰ, ਕੋਈ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਲੁਟੇਰੇ ਸੀਗੇ, ਵਾਰਦਾਤ ਹੋਰ ਵੀ ਇੱਕ ਟਰੱਕ ਦੀ ਵੀ ਲੁੱਟ ਨੂੰ ਜਾਂ ਹੋਰ ਗੱਡੀਆਂ ਨੂੰ ਵੀ।
ਮੈਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਹੈ ਵੀ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਚੱਲੇਗਾ ਵੀ ਕੀ ਹੈਗਾ। ਫਿਲਹਾਲ ਤੇ ਇਹ ਗੱਡੀਆਂ ਅਸੀਂ ਵੇਖਦੇ ਹਾਂ।
ਫਾਇਰ ਵੀ ਕੀਤਾ ਗਿਆ ਵਾ?
ਮੈਂ ਤੁਹਾਨੂੰ ਕਿਹਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਆ, ਕਰ ਰਹੇ ਹਾਂ।
ਕੋਈ ਫੜਿਆ ਗਿਆ ਵਿਅਕਤੀ ਵੈਸੇ?
ਕਰ ਰਹੀਆਂ, ਸਾਡੀਆਂ ਵੱਖ-ਵੱਖ ਪਾਰਟੀਆਂ ਗਈਆਂ ਹੋਈਆਂ, ਰਾਉਂਡ ਅਪ ਕਰ ਰਹੀਆਂ।
ਪਿੰਡਾਂ ਦੇ ਵਿੱਚ ਕਹਿੰਦੇ ਕਿ ਪੁਲਿਸ ਜਿਹੜੀ ਹੈਗੀ ਪਿੱਛਾ ਕਰ ਰਹੀ ਹੈ।
ਬਿਲਕੁਲ ਕਰ ਰਹੀ ਹੈ।